ਹਾਂਜੀ ਦੋਸਤੋ, ਇਸ ਵੀਡੀਓ ਦੇ ਵਿੱਚ ਅੱਜ ਆਪਾਂ ਤੁਹਾਨੂੰ ਦੋ ਮਾਰਵਾੜੀ ਵਛੇਰੀਆਂ ਦਿਖਾਉਣੀਆਂ ਨੇ ਪੂਰੀਆਂ ਚੰਗੀਆਂ। ਇੱਕ ਤਾਂ ਆਹ ਕਮੈਤ ਆ ਤੇ ਦੂਜੀ ਹੈਗੀ ਆ ਜਿਹੜੀ ਆਹ ਪਿਓਰ ਜੈਡ ਬਲੈਕ, ਇੱਕ ਰੰਗੀ ਕਾਲੀ, ਮੱਥੇ ਫੁੱਲ ਦੀ ਵਛੇਰੀ। ਇਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਸੋ ਪਹਿਲਾਂ ਗੱਲਬਾਤ ਤੁਹਾਨੂੰ ਐਸ ਕਮੈਤ ਵਛੇਰੀ ਬਾਰੇ ਕਲੀਅਰ ਕਰਦੇ ਆ। ਇਹ ਵਛੇਰੀ ਦੋਸਤੋ 27 ਮਹੀਨਿਆਂ ਦੀ ਆ ਤੇ ਕੱਦ ਇਹਦਾ 60 ਪਲੱਸ ਆ। ਇਹ ਚੈਂਪੀਅਨ ਘੋੜੇ ਸੁਰਖਾਬ ਦੀ ਬੱਚੀ ਆ, ਜਿਹੜਾ ਬਾਬਾ ਭੋਲੂ ਜੀ ਦੇ ਕੋਲੇ ਆ ਇਸ ਵਕਤ ਦਾਨਾ ਸਟੱਡ ਫਾਰਮ ਦੇ ਉੱਤੇ, ਪਿੰਡ ਮਹੇਰ ਨੇ। ਸੋ ਮਾਂ ਗੀ ਜਿਹੜੀ ਇਹਦੀ, ਉਹ ਕਾਲੇ ਕਾਂਟੇ ਦੀ ਆ ਤੇ ਮਾਰਕਿੰਗ ਬਹੁਤ ਜ਼ਿਆਦਾ ਪਿਆਰੀ ਆ, ਮੱਥੇ ਤੇ ਬਹੁਤ ਸੋਹਣਾ ਫੁੱਲ ਆ ਇਹਦੇ। ਬਾਕੀ ਲੈਂਥ ਲੁੰਥ ਵਛੇਰੀ ਦੀ ਚੰਗੀ ਆ, ਗਰਦਨ ਵੀ ਸੋਹਣੀ ਆ, ਮੂੰਹ ਮਹਾਂਦਰੇ ਦੀ ਵਛੇਰੀ ਚੰਗੀ ਆ, ਬਾਡੀ ਬਣਤਰ ਦੀ ਖੁੱਲ੍ਹੀ ਤੇ ਮਜ਼ਬੂਤ ਆ ਤੇ ਉਮਰ ਦੇ ਹਿਸਾਬ ਨਾਲ ਕੱਦ ਕਾਠ ਚੰਗਾ ਕਰਦੀ ਆਉਂਦੀ ਆ। ਖਾਨਦਾਨ ਬੜਾ ਚੰਗਾ ਆ ਗਿਆ ਇਹਦਾ ਤੇ ਅੰਗਾਂ ਪੈਰਾਂ ਦੀ ਬੜੀ ਸਾਫ ਸੁਥਰੀ ਆ ਤੇ ਮਜ਼ਬੂਤ ਆ। ਸੁੰਬ ਤੁਸੀਂ ਦੇਖੋ, ਬਾਡੀ ਸਟਰਕਚਰ ਆ ਜਿਹੜਾ ਵਛੇਰੀ ਦਾ ਬੜਾ ਹੈਵੀ ਆ, ਪਿੱਠ ਪੁੜਾ ਬਹੁਤ ਜ਼ਿਆਦਾ ਚੰਗਾ, ਚੰਗੀ ਭਾਰੀ ਨਿੱਗਰ ਘੋੜੀ ਬਣ ਕੇ ਇਹਨੇ ਤਿਆਰ ਹੋਣਾ, ਚੰਗੀ ਬਰੀਡਿੰਗ ਵਾਲੀ। ਵੈਸੇ ਤਾਂ ਘੋੜੀ ਬਣ ਕੇ ਇਹ ਤਿਆਰ ਹੋਈ ਹੋਈ ਖੜ੍ਹੀ ਆ ਤੇ ਬਾਕੀ ਲਾਈਨ ਦੇ ਹਿਸਾਬ ਨਾਲ ਗੱਲਾਂ ਬਾਤਾਂ ਇਹਦੇ ਵਿੱਚ ਸਾਰੀਆਂ ਮਾਰਵਾੜੀ ਕਰੈਕਟਰ ਆ ਜਿਹੜੇ ਉਹ ਪੂਰੇ ਆ। ਸੋ ਇੱਕ ਤਾਂ ਇਹ ਵਛੇਰੀ ਬਾਈ ਵਰਗਿਆਂ ਨੇ ਸੇਲ ਕਰਨੀ ਆ, ਇਹਦੇ ਬਾਰੇ ਤੁਸੀਂ ਵਿਚਾਰ ਕਰ ਸਕਦੇ ਹੋ। ਐਡਰੈਸ ਮੈਂ ਤੁਹਾਨੂੰ ਕਲੀਅਰ ਕਰਦਾ ਬਾਈ ਵਰਗਿਆਂ ਦਾ, ਨੱਥੂ ਵਾਲਾ ਗਰਬੀ ਪਿੰਡ ਆ ਮੋਗਾ ਡਿਸਟ੍ਰਿਕਟ ਦੇ ਵਿੱਚ, ਬਾਘੇ ਪੁਰਾਣੇ ਦੇ ਨੇੜੇ। ਸੋ ਇੱਕ ਤਾਂ ਇਹ ਬੱਚੀ ਬਾਰੇ ਤੁਸੀਂ ਵਿਚਾਰ ਕਰ ਸਕਦੇ ਹੋ, ਇਹ ਕਮੈਤ ਵਛੇਰੀ ਸੇਲ ਕਰਨੀ ਆ ਬਾਈ ਵਰਗਿਆਂ ਨੇ। ਤੇ ਦੂਜੀ ਵਛੇਰੀ ਆ ਜਿਹੜੀ ਉਹ ਗੱਭਣ ਚੈੱਕ ਪਾਸ ਆ ਦੋਸਤੋ, ਉਹ ਆਹ ਗੀ। ਇਹ ਦੋ ਦੰਦ ਆ ਤੇ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ। ਆਪ ਇਹ ਹੈਗੀ ਆਗੀ ਪ੍ਰਿਥਵੀ ਰਾਜ ਘੋੜੇ ਦੀ ਬੱਚੀ, ਜਿਹੜਾ ਕਿ ਸਿਧਾਰਥ ਗੁਪਤਾ ਜੀ ਦੇ ਕੋਲੇ ਆ ਅੰਮ੍ਰਿਤਸਰ। ਸੋ ਸੁੰਦਰ ਲਾਈਨ ਦਾ ਘੋੜਾ ਦੋਸਤੋ ਉਹ, ਤੇ ਇਸ ਵਕਤ ਇਹ 3 ਮਹੀਨਿਆਂ ਦੀ ਗੱਭਣ, ਚੈੱਕ ਪਾਸ ਆ ਹਿੰਦ ਕੇਸਰੀ ਤੋਂ, ਜਿਹੜਾ ਆਪਾਂ ਸਾਰੇ ਜਾਣਦੇ ਹੀ ਆ ਵੀ ਬਾਈ ਸ਼ੈਰੀ ਵਾਲੇ ਅਲਬਖਸ਼ ਘੋੜੇ ਦਾ ਬੱਚਾ ਗਾ। ਪਿੱਛੇ ਤੋਂ ਜਿਹੜੀ ਉਹਦੀ ਬਲੱਡ ਲਾਈਨ ਆ ਉਹ ਦਰੋਨੇ ਵਾਲੀ ਆ ਗਈ। ਸੋ ਇਹਦੀ ਜਿਹੜੀ ਉਮਰ ਆ ਦੋ ਦੰਦ ਆ, ਕੱਦ ਇਹਦਾ ਪ੍ਰੋਪਰ 62.5 ਇੰਚ ਆ। ਸੋ ਜਿਹੜਾ ਵੀ ਕੋਈ ਚਾਹਵਾਨ ਸੱਜਣ ਗੱਭਣ ਮਾਰਵਾੜੀ ਵਛੇਰੀ ਖਰੀਦਣਾ ਚਾਹੁੰਦਾ ਤਾਂ ਤੁਸੀਂ ਇਹਦੇ ਬਾਰੇ ਵਿਚਾਰ ਕਰ ਸਕਦੇ ਹੋ। ਵਛੇਰੀ ਲੰਮੀ ਲੰਜੀ ਬੜੀ ਆ, ਬਰੀਕੀਆਂ ਦੇ ਵਿੱਚ ਬੜੀ ਆ, ਧੌਣ ਬੜੀ ਲੰਮੀ ਆ, ਮੂੰਹ ਮਹਾਂਦਰੇ ਦੀ ਸੋਹਣੀ ਆ, ਮਾਰਕਿੰਗ ਵੀ ਚੰਗੀ ਆ। ਬਾਕੀ ਜਿਹੜਾ ਰੰਗ ਹੈ ਇਹਦਾ ਪਿਓਰ ਜੈਡ ਬਲੈਕ ਆ, ਕੋਈ ਐ ਨਹੀਂ ਹੈਗਾ ਵੀ ਇਹਦੇ ਤੁਹਾਨੂੰ ਚਿੱਟੇ ਜਿਹੇ ਵਾਲ ਦਿਖਾਈ ਦੇਣਗੇ ਪਿੰਡੇ ਦੇ ਵਿੱਚ, ਸਾਰੀ ਇੱਕ ਰੰਗੀ ਕਾਲੀ ਆ, ਮੱਥੇ ਫੁੱਲ ਆ। ਸੋ ਦੋਨੇ ਵਛੇਰੀਆਂ ਬਾਰੇ ਜਿਹਦਾ ਵੀ ਕਿਸੇ ਭਰਾ ਦਾ ਵਿਚਾਰ ਬਣਦਾ ਤਾਂ ਗੱਲ ਕਰ ਲਿਓ। ਨੰਬਰ ਆਪਾਂ ਸਕਰੀਨ ਤੇ ਬਾਈ ਬੱਲ ਪਿਆਰ ਦਾ ਤੇ ਬਾਈ ਜਗਮੀਤ ਦਾ ਦੇਤਾ, ਦੋਨੇ ਨੰਬਰਾਂ ਚੋਂ ਜਿਹੜੇ ਤੇ ਮਰਜ਼ੀ ਕਾਲ ਕਰ ਲਿਓ। ਮੋਗੇ ਏਰੀਏ ਦੇ ਵਿੱਚ ਇਹਨਾਂ ਦਾ ਨੱਥੂ ਵਾਲਾ ਗਰਬੀ ਪਿੰਡ ਆ, ਬਾਘੇ ਪੁਰਾਣੇ ਦੇ ਨੇੜੇ।
ਸੋ ਦੋਨੇ ਬਸ਼ੇਰੀਆਂ ਚੰਗੀਆਂ ਨੇ, ਲਾਈਨ ਖਾਨਦਾਨ ਦੋਨਾਂ ਦੇ ਕਲੀਅਰ ਆ ਦੋਸਤੋ। ਆਹ 3 ਮਹੀਨਿਆਂ ਦੀ ਗੱਭਣ ਚੈੱਕ ਪਾਸ ਆ, ਪ੍ਰਿਥਵੀ ਰਾਜ ਘੋੜੇ ਦੀ ਆ, 62.5 ਇੰਚ ਹਾਈਟ ਆ, ਦੋ ਦੰਦ ਆ ਉਮਰ ਦੇ ਵਿੱਚ। ਤੇ ਜਿਹੜੀ ਦੋਸਤੋ ਆਹ ਬਸ਼ੇਰੀ ਆ ਕਮੈਤ, ਇਹ ਸੁਰਖਾਬ ਦੀ ਆ, ਇਹਦੀ ਹਾਈਟ 60 ਪਲੱਸ ਆ, 27 ਮਹੀਨੇ ਉਮਰ ਆ ਤੇ ਮਾਂ ਇਹਦੀ ਕਾਂਟੇ ਦੀ ਆ। ਦੋਨੇ ਬਸ਼ੇਰੀਆਂ ਚੰਗੀਆਂ ਨੇ।